ਇੱਕ 'ਚ ਪੈਂਤੀ ਪਰਸੈਂਟ ਪੱਚੀ ਪਰਸੈਂਟ ਸਬਸਿਡੀ, ਇੱਕ 'ਚ ਪੰਜਾਹ ਪਰਸੈਂਟ ਸਬਸਿਡੀ ਹੈ। ਲੋਨ ਸੰਬੰਧੀ ਆਪਾਂ ਸਾਰੇ ਇਕੱਲੇ ਇਕੱਲੇ ਡਾਕੂਮੈਂਟ ਕਿੱਥੋਂ ਤਿਆਰ ਕਰਾਉਣੇ, ਕਿਵੇਂ ਕਰਾਉਣੇ ਆ, ਉਹਦੇ ਵਾਸਤੇ ਇੱਕ ਪ੍ਰਮਾਣ ਪੱਤਰ ਚਾਹੀਦਾ ਹੁੰਦਾ, ਉਹ ਵੀ ਆਪਾਂ ਟ੍ਰੇਨਿੰਗ ਤੋਂ ਬਾਅਦ ਬਈ ਦਿੰਦੇ ਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅ, ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਵੱਖਰੇ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਚੱਲ ਰਹੀ ਹੈ ਉਹ ਦਿਖਾਉਣ ਲਈ ਲੈ ਕੇ ਆ ਰਹੇ ਹਾਂ। ਥੋੜ੍ਹੇ ਪੈਸਿਆਂ ਨਾਲ ਘਰ ਬੈਠੇ ਬੇਰੁਜ਼ਗਾਰ ਬੰਦਿਆਂ ਦਾ ਰੁਜ਼ਗਾਰ ਸ਼ੁਰੂ ਕਰ ਸਕਦੇ ਹੋ ਤੇ ਕਿਸ ਤਰ੍ਹਾਂ ਦੀ ਟ੍ਰੇਨਿੰਗ ਆ, ਕੀ ਜਾਣਕਾਰੀ ਆ, ਆ ਜਾਓ ਮੇਰੇ ਨਾਲ ਤੇ ਆਪਾਂ ਫਿਰ ਕਰਾਉਂਦੇ ਹਾਂ ਤੁਹਾਡੇ ਨਾਲ ਗੱਲਬਾਤ ਕਿ ਕੀ ਟ੍ਰੇਨਿੰਗ ਆ।
ਕੀ ਹਾਲ ਆ ਬਈ ਹਰਵਿੰਦਰ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ, ਹੋਰ ਘਰ ਪਰਿਵਾਰ ਠੀਕ ਹੈ ਬਈ?
ਬਹੁਤ ਵਧੀਆ ਬਾਈ। ਤੇ ਬਾਈ ਨੂੰ ਤੁਸੀਂ ਪਛਾਣ ਹੀ ਲਿਆ ਹੋਣਾ, ਬਾਈ ਰਾਜਵੀਰ ਬਰਾੜ। ਅ, ਪਿੱਛੇ ਤੁਸੀਂ ਦੇਖ ਰਹੇ ਹੋ ਦੋ ਰੋਜ਼ਾ ਬੱਕਰੀ ਪਾਲਣ ਟ੍ਰੇਨਿੰਗ ਜਿਹੜੀ ਬਾਈ ਦੇ ਫਾਰਮ ਤੇ ਚੱਲ ਰਹੀ ਆ। ਤੇ ਅੱਜ ਅਸੀਂ ਜਿਹੜਾ ਹੈਗਾ ਪਹਿਲਾਂ ਬਾਈ ਨਾਲ ਬਹੁਤ ਸਾਰੀਆਂ ਵੀਡੀਓ ਆਪਾਂ ਕੀਤੀਆਂ ਨੇ, ਗੱਲਬਾਤ ਕਰਦੇ ਰਹਿੰਦੇ ਆ, ਪਰ ਅੱਜ ਬਾਈ ਦੀ ਟ੍ਰੇਨਿੰਗ ਸੀ, ਕਿਉਂਕਿ ਆਪਾਂ ਦਰਸ਼ਕਾਂ ਨੂੰ ਵੈਸੇ ਗੱਲਬਾਤ ਸਾਂਝੀ ਕਰਦੇ ਰਹੇ ਹਾਂ, ਪਰ ਟ੍ਰੇਨਿੰਗ ਕਿਸ ਤਰ੍ਹਾਂ ਦਿੰਦੇ ਨੇ ਉਹਦੇ ਸੰਬੰਧੀ ਅੱਜ ਗੱਲਬਾਤ, ਸਾਰੀਆਂ ਵੀਡੀਓ ਕਲਿੱਪਸ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਬਾਈ ਨਾਲ ਗੱਲਬਾਤ ਕਰਾਂਗੇ। ਬਾਈ, ਅਹ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਸੀ ਸਾਰਾ, ਥੋੜ੍ਹੀ ਜਾਣਕਾਰੀ ਦਿਓ।
ਬਈ ਸਭ ਤੋਂ ਪਹਿਲਾਂ desh malwa ਜਿੰਨੇ ਵੀ ਭਰਾ ਦੇਖੀ ਜਾਂਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ, ਹੁਣ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ ਬਾਈ, ਦੋ ਰੋਜ਼ਾ ਟ੍ਰੇਨਿੰਗ ਤੁਸੀਂ ਦੇ ਰਹੇ ਹੋ ਤੇ ਇਹਦੇ 'ਚ ਜਿਹੜੇ ਅਹ, ਕਿਸ ਤਰ੍ਹਾਂ ਦੇ ਕਿੱਥੋਂ ਕਿੱਥੋਂ ਜਿਹੜੇ ਆਪਣੇ ਕਿਸਾਨ ਭਰਾ ਆ ਰਹੇ ਨੇ ਜਾਂ ਬੱਕਰੀ ਪਾਲਕ ਆ ਰਹੇ ਨੇ ਟ੍ਰੇਨਿੰਗ ਲੈਣ ਲਈ?
ਹਾਂਜੀ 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 ਬਈ ਹਰਵਿੰਦਰ ਜੀ, ਇਹ 'ਚੋਂ ਨਾ ਆਪਣੇ ਆਲ ਇੰਡੀਆ 'ਚ ਹੀ ਥੋੜ੍ਹੇ ਥੋੜ੍ਹੇ ਬੰਦੇ ਆਏ ਹੋਏ ਆ।
ਹਾਂਜੀ,
ਮੰਨ ਲਓ ਟੋਟਲ ਸੀਟਾਂ ਤੀਹ ਸੀਗੀਆਂ, ਪਰ ਪੰਜ ਦਸ ਸੀਟਾਂ ਬਈ ਵਧਾਉਣੀਆਂ ਪੈ ਗਈਆਂ ਮੌਕੇ 'ਤੇ, ਹਨਾ। ਕਈ ਭਰਾ ਕਹਿੰਦੇ ਸਾਡੀ ਬਈ ਐਮਰਜੈਂਸੀ, ਅਸੀਂ ਇਹ 'ਚ ਆ ਸਕਦੇ ਹਾਂ, ਅਗਲੀ 'ਚ ਨਹੀਂ ਆ ਸਕਦੇ।
ਠੀਕ ਹੈ ਜੀ। ਹੂੰ,
ਬਈ ਹਰਿਆਣੇ ਤੋਂ, ਹਿਮਾਚਲ ਤੋਂ ਕਾਫੀ ਫਾਰਮਰ ਆਏ ਸੀ, ਯੂਪੀ ਬਿਹਾਰ ਤੱਕ ਦੇ ਵੀ ਆਏ ਨੇ, ਇੱਕ ਇੱਕ ਦੋ ਦੋ ਬੰਦੇ।
ਓਕੇ,
ਤੇ ਪੰਜਾਬ ਦੇ ਤਾਂ ਬਈ ਗੱਲ ਕਰੀਏ ਸਾਰੇ ਮਾਝੇ, ਦੁਆਬਾ ਤੇ ਮਾਲਵਾ ਤਾਂ ਹੈਗਾ ਹੀ ਹੈਗਾ ਆਪਣੇ।
ਕਿਆ ਬਾਤ ਆ।
ਹਾਂਜੀ ਹਾਂਜੀ
ਬਰਾੜ ਸਾਹਿਬ ਦੀ ਪੂਰੇ ਦੇਸ਼ 'ਚ ਚਰਚਾ ਹੋ ਰਹੀ ਹੈ ਬੱਕਰੀ ਪਾਲਣ ਦੀ।
ਹਾਂਜੀ ਹਾਂਜੀ
ਅ, ਬਾਈ, ਜਿਵੇਂ ਤੁਸੀਂ ਅਲੱਗ-ਅਲੱਗ ਸਟੇਟਾਂ ਦੀ ਗੱਲ ਕਰਦੇ ਹੋ ਵੀ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਭਰਾ ਕਿਸਾਨ ਭਰਾ ਕਹੇ ਜਾਂ ਜੱਕੜੇ ਬੱਕਰੀਆਂ ਰੱਖਣੇ ਚਾਹੁੰਦੇ ਨੇ ਉਹ ਆਉਂਦੇ ਨੇ, ਤੇ ਫਿਰ ਉਹਨਾਂ ਦਾ ਜਿਹੜਾ ਮੰਨ ਲਓ ਇੰਨੀ ਵਾਟੋਂ ਚੱਲ ਕੇ ਆਉਂਦਾ, ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ, ਤੇ ਟ੍ਰੇਨਿੰਗ ਦੇ ਦੌਰਾਨ ਤੁਸੀਂ ਇਕੱਲੀ ਪ੍ਰੈਕਟੀਕਲ ਕਾਗਜ਼ੀ ਜਿਹੜੀ ਜਾਣਕਾਰੀ ਦਿੰਦੇ ਹੋ ਜਾਂ ਜਿਹੜਾ ਪ੍ਰੈਕਟੀਕਲ ਗਰਾਊਂਡ 'ਤੇ ਉਤਰ ਕੇ ਵੀ ਬੱਕਰੀਆਂ ਕੋਲੇ ਫਾਰਮ 'ਤੇ ਜਾ ਕੇ ਵੀ ਜਾਣਕਾਰੀ ਦਿੰਦੇ ਹੋ?
ਹਾਂਜੀ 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 ਸਭ ਤੋਂ ਪਹਿਲਾਂ ਤਾਂ ਬਈ ਜਿਹੜੇ ਆਉਂਦੇ ਆ ਦੂਰੋਂ, ਉਹਨਾਂ ਨੂੰ ਆਪਾਂ ਆਫਰ ਦਿੱਤਾ ਵੀ ਇੱਕ ਦਿਨ ਦੋ ਦਿਨ ਪਹਿਲਾਂ ਆਓ ਟ੍ਰੇਨ ਦੇ ਹਿਸਾਬ ਨਾਲ ਆਪਦਾ, ਠੀਕ ਹੈ।
ਹਾਂਜੀ,
ਤੁਹਾਨੂੰ ਰਹਿਣ ਦੀ, ਰੋਟੀ ਪਾਣੀ ਦੀ ਕੋਈ ਐਕਸਟਰਾ ਚਾਰਜ ਹੈ ਨਹੀਂਗਾ, ਠੀਕ ਹੈ।
ਠੀਕ ਹੈ ਜੀ।
ਬਾਕੀ ਇੱਥੇ ਰੋਟੀ ਪਾਣੀ ਦਾ, ਰਹਿਣ ਦਾ ਵਧੀਆ ਪ੍ਰਬੰਧ ਕਰਦੇ ਹਾਂ ਆਪਾਂ। ਮਾਹੌਲ ਬਹੁਤ ਵਧੀਆ ਆਪਣੇ ਫਾਰਮ ਦਾ, ਖੇਤਾਂ ਵਾਲਾ ਮਾਹੌਲ ਆ, ਵਧੀਆ ਹਾਸਾ ਖੇਡ ਮਜ਼ਾਕ ਚੱਲਦਾ ਰਹਿੰਦਾ, ਹਨਾ।
ਹੂੰ
ਬਾਕੀ ਟ੍ਰੇਨਿੰਗ ਦਾ ਬਈ ਆਪਾਂ ਹਰੇਕ ਇਹਦੇ ਵਿੱਚ ਕਾਗਜ਼ੀ ਤਾਂ ਥੋੜ੍ਹਾ ਬਹੁਤ ਹੁੰਦਾ ਹੀ ਹੈ, ਜਿਹੜੀਆਂ ਦਵਾਈਆਂ ਵਗੈਰਾ ਤੁਸੀਂ ਪਈਆਂ ਹਨਾ, ਇਹ ਲਿਖਾਉਣੀਆਂ ਬੰਦ ਆ ਕਈ, ਕਿਉਂਕਿ ਇਹ ਇੰਗਲਿਸ਼ ਨਾ ਹੈਗੇ ਆ, ਸਾਲਟ ਹੁੰਦੇ ਆ, ਇਹ ਬੰਦਾ ਭੁੱਲ ਜਾਂਦਾ, ਜ਼ਿਆਦਾ ਯਾਦ ਨਹੀਂ ਰੱਖ ਸਕਦਾ।
ਹੂੰ ਬਿਲਕੁਲ
ਪਰ ਜਿਹੜੀਆਂ ਗੱਲਾਂ ਜਿਵੇਂ ਬੱਕਰੀ ਦਾ ਮੁੱਲ ਤੈਅ ਕਰਨਾ, ਬੱਕਰੀ ਖਰੀਦਣੀ, ਬੱਕਰੀ ਦੀਆਂ ਬਿਮਾਰੀਆਂ, ਉਹਦਾ ਰੱਖ ਰਖਾਅ, ਉਹ ਆਪਾਂ ਸਾਰਾ ਪ੍ਰੈਕਟੀਕਲ ਹੀ ਹੁੰਦਾ ਬਈ।
ਬਿਲਕੁਲ ਬਿਲਕੁਲ। ਵਾਹ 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 ਵਾਹ।
ਬੱਕਰੀਆਂ 'ਚ ਹੀ ਵਾੜਦੇ ਹਾਂ ਆਪਾਂ ਸਾਰਾ ਬਈ, ਕਿਵੇਂ ਸ਼ੈੱਡ ਵਗੈਰਾ ਪਾਉਣਾ, ਕਿਵੇਂ ਘੱਟ ਖਰਚੇ 'ਚ ਤਿਆਰ ਕਰਨਾ, ਹਨਾ, ਕਿਵੇਂ ਫਾਰਮ ਨੂੰ ਆਪਾਂ ਨਵਾਂ ਮੰਨ ਲਓ ਆਪਾਂ ਕਾਮਯਾਬ ਕਿਵੇਂ ਹੋਣਾ, ਬਰੀਡਰ ਕਿਵੇਂ ਰੱਖਣਾ।
ਹੂੰ, ਬਿਲਕੁਲ ਬਿਲਕੁਲ।
ਜੇ ਆਪਾਂ ਬਾਹਰ ਬੈਠੇ ਹਾਂ, ਇੱਧਰ ਬੈ ਇੰਡੀਆ 'ਚ ਫਾਰਮ ਬਣਾਉਣਾ ਆਪਦੇ ਭਰਾ ਨੂੰ, ਚਾਚੇ ਤਾਏ ਦੇ ਮੁੰਡੇ ਨੂੰ, ਉਹ ਆਪਾਂ ਕਿਵੇਂ ਉੱਤੋਂ ਦੇਖ ਸਕਦੇ ਹਾਂ, ਉਹਨੂੰ ਕਿਵੇਂ ਸਟਾਰਟ ਕਰਾ ਸਕਦੇ ਹਾਂ, ਮੁਲਾਜ਼ਮ ਬੰਦੇ ਨੇ ਕਿਵੇਂ ਨਾਲ ਸਾਈਡ ਬਿਜ਼ਨਸ ਕਰ ਸਕਦਾ ਇਹਦੇ, ਜਾਂ ਕੋਈ ਬੇਰੁਜ਼ਗਾਰ ਹੈਗਾ ਭਰਾ, ਕੋਈ ਪ੍ਰਾਈਵੇਟ ਜੌਬ ਦੇ ਨਾਲ ਕਿਵੇਂ ਇਹਨੂੰ ਹੈਂਡਲ ਕਰ ਸਕਦਾ, ਉਹ ਸਾਰਾ ਦੱਸਦੇ ਹਾਂ ਆਪਾਂ।
ਹੂੰ ਹੂੰ ਬਿਲਕੁਲ।
ਹਾਂਜੀ
ਬਾਈ, ਇਹ ਇੱਕ ਗੱਲ ਦੋਸਤੋ ਬਹੁਤ ਵਧੀਆ ਲੱਗੀ ਮੈਨੂੰ ਬਾਈ ਦੀ। ਦੇਖੋ, ਰੁਜ਼ਗਾਰ ਤਾਂ ਤੁਸੀਂ ਆਪਾਂ ਬਹੁਤ ਸਾਰੇ ਚਲਾਉਣੇ ਆ, ਪਰ ਯਾਰ ਇਹੋ ਜਿਹਾ ਰੁਜ਼ਗਾਰ ਜਿਹੜਾ ਸਾਰਾ ਕੁਝ ਤੁਹਾਨੂੰ ਜਾਣਕਾਰੀ, ਪੂਰੀ ਜਾਣਕਾਰੀ ਦੇ ਕੇ ਤੁਹਾਨੂੰ ਰੁਜ਼ਗਾਰ 'ਚ ਇੱਕ ਹਿਸਾਬ ਨਾਲ ਚਲਾ ਕੇ ਦੇ ਰਹੇ ਆ, ਠੀਕ ਹੈ ਨਾ?
ਹਾਂਜੀ
ਤੇ ਬਹੁਤ ਵਧੀਆ ਬਾਈ ਤੁਸੀਂ ਉਦਮ ਕਰ ਰਹੇ ਹੋ।
ਹਾਂਜੀ, ਧੰਨਵਾਦ।
ਦੂਸਰੀ ਗੱਲ ਬਾਈ, ਜਿਵੇਂ ਆਪਾਂ ਹੁਣ ਅਲੱਗ-ਅਲੱਗ ਗੱਲ ਕਰ ਰਹੇ ਸੀ ਬੱਕਰੀਆਂ ਦੀ ਗੱਲ, ਕੋਈ ਡਾਕਟਰ ਸਾਹਿਬਾਨ ਵੀ ਆਉਂਦੇ ਨੇ ਮੈਡੀਕਲ ਲਾਈਨ ਨਾਲ ਜੁੜੇ ਹੋਏ ਆਪਣੀ ਟ੍ਰੇਨਿੰਗ ਤੇ ਜਿਹੜੇ?
ਹਾਂਜੀ ਵੀਰੇ, ਡਾਕਟਰ ਤਾਂ ਹੈਗੇ ਦੇਸੀ ਬੂਟ ਜੱਟ ਹੀ ਆ ਸਾਡੇ ਕੋਲੇ, ਐਵੇਂ ਮੈਂ ਕਹਿੰਦਾ ਯੂਨੀਵਰਸਿਟੀਆਂ 'ਚ ਆਉਂਦੇ ਆ, ਉਹ ਆਪਣੇ ਤੋਂ ਗੱਪ ਨਹੀਂ ਵੱਜਦਾ, ਠੀਕ ਹੈ।
ਓਕੇ,
ਪਰ ਜਿਹੜੇ ਆਪਣੇ ਡਾਕਟਰ ਆ, ਉਹਨਾਂ ਨੇ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਬੱਕਰੀ ਤੇ ਤਜਰਬਾ ਕੀਤਾ ਹੋਇਆ ਦਵਾਈਆਂ ਦਾ ਵੀ, ਉਹਦਾ ਰੱਖ ਰਖਾ।
ਠੀਕ ਹੈ। ਹੂੰ
ਜਿਹੜੇ ਆਪਣੇ ਏਰੀਏ ਦੇ ਸਫਲ ਬੱਕਰੀ ਪਾਲਕ ਹੈਗੇ, ਜਿਨ੍ਹਾਂ ਨੇ ਕੁਛ ਕੀਤਾ ਇਹ ਲਾਈਨ 'ਚ, ਦਸ ਦਸ ਵੀਹ ਵੀਹ ਹਜ਼ਾਰ ਦੀਆਂ ਬੱਕਰੀਆਂ ਲੈ ਕੇ ਲੱਖਾਂ ਦੇ ਬੱਕਰੇ ਪੈਦਾ ਕੀਤੇ ਆ, ਉਹ ਆਪਣੀ ਟ੍ਰੇਨਿੰਗ ਤੇ ਆਉਂਦੇ ਆ ਬਈ।
ਜੀ। ਹੂੰ ਹੂੰ
ਸੁੱਕੇ ਚਾਰਿਆਂ ਦਾ ਪ੍ਰੈਕਟੀਕਲ ਹੁੰਦਾ, ਹਰੇ ਚਾਰਿਆਂ ਦਾ ਹੁੰਦਾ, ਹਰੇਕ ਆਪਦੀ ਆਪਦੀ ਬਈ ਦੱਸਦਾ। ਤਿੰਨ ਤੋਂ ਚਾਰ ਬੰਦਿਆਂ ਦੀ ਸਾਡੀ ਟੀਮ ਹੈਗੀ ਆ।
ਹੂੰ ਓਕੇ।
ਹਰਿਆਣੇ 'ਚੋਂ ਕੁਝ ਮੁੰਡੇ ਆਉਂਦੇ ਚੱਲ ਕੇ, ਕੁਝ ਇੱਧਰੋਂ, ਸਾਰੇ ਵਧੀਆ। ਇੱਥੇ ਇਹਨਾਂ ਨੂੰ ਨਾ ਵਧੀਆ ਦੱਸਦੇ ਆ ਬਈ ਕੱਲ੍ਹ ਨੂੰ ਇਹ ਫੇਲ ਨਾ ਹੋਣ। ਜਿਹੜਾ ਅਸੀਂ ਛੇ ਸੱਤ ਸਾਲਾਂ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਇਹ ਸਾਲ ਤੇ ਦੋ ਸਾਲਾਂ 'ਚ, ਕਿਉਂਕਿ ਅੱਜ ਕੱਲ੍ਹ ਬਈ ਹਰੇਕ ਕੋਲੇ ਸ਼ਾਰਟਕੱਟ ਭਾਲਦਾ, ਹਰੇਕ ਕੋਲੇ ਟਾਈਮ ਹੈ ਨਹੀਂਗਾ, ਹੈ ਨਾ।
ਹੂੰ ਹੂੰ
ਆਪਾਂ ਉਹੀ ਇਹਨਾਂ ਨੂੰ ਦੱਸਦੇ ਹਾਂ ਬਈ ਘੱਟ ਟਾਈਮ ਦੇ ਵਿੱਚ, ਘੱਟ ਖਰਚੇ ਦੇ ਵਿੱਚ ਕਿਵੇਂ ਤੁਸੀਂ ਬੱਕਰੀ ਪਾਲਣ ਨੂੰ ਉੱਪਰ ਲੈ ਕੇ ਜਾਣਾ।
ਹੂੰ
ਤਾਂਗੇ ਬਈ ਆਪਣੇ ਕੋਲੇ ਹੁਣ ਟ੍ਰੇਨਿੰਗ ਮੈਂ ਨਹੀਂ ਮਹੀਨੇ ਡੇਢ ਮਹੀਨੇ ਤੋਂ ਉੱਤੇ ਰੱਖਣੀ ਸੀਗੀ, ਆਪਾਂ ਨੂੰ ਅਗਲੀ ਟ੍ਰੇਨਿੰਗ ਸਤਾਰਾਂ ਅਠਾਰਾਂ ਫਰਵਰੀ ਨੂੰ ਰੱਖਣੀ ਪੈ ਗਈ, ਕਿਉਂਕਿ ਪੰਜ ਦਸ ਬੰਦੇ ਇਹ 'ਚ ਵੀ ਧੱਕਾ ਕਰੀ ਜਾਂਦੇ, ਕਹਿੰਦੇ ਆਉਣਾ।
ਹੂੰ
ਮੈਂ ਕਿਹਾ ਇਹ 'ਚ ਨਹੀਂ ਬਈ ਆ ਸਕਦੇ, ਕਿਉਂਕਿ ਆਪਣਾ ਉਹਨਾਂ ਦਾ ਪ੍ਰਬੰਧ ਹੁੰਦਾ।
ਹੂੰ ਹੂੰ
ਫਿਰ ਆਪਣਾ ਐ ਨਹੀਂ ਗਾ ਐਵੇਂ ਭੀੜ ਮਾਰ ਲਈਏ, ਇਕੱਠ ਮਾਰ ਲਈਏ, ਉਹ ਕਿਸੇ ਨੂੰ ਸਪੀਕਰ ਲਾ ਲਈਏ, ਸਮਝ 'ਚ ਹੀ ਨਾ ਆਵੇ ਬਈ, ਉਹ ਕੰਮ ਨਹੀਂ ਗਾ।
ਹੂੰ ਬਿਲਕੁਲ ਬਾਈ, ਇਹ ਜਿਹੜੀ ਟ੍ਰੇਨਿੰਗ ਆ ਫਿਰ ਹਰ ਮਹੀਨੇ ਰੱਖਦੇ ਹੋ ਤੁਸੀਂ?
ਇਹ ਹਰ ਮਹੀਨੇ ਹੋਇਆ ਕਰੂਗੀ ਵੀਰੇ ਟ੍ਰੇਨਿੰਗ। ਇਹ ਵੀ ਆਪਣੇ ਮੁੰਡਿਆਂ ਦੀ ਇੱਧਰਲਿਆਂ ਦੀ ਡਿਮਾਂਡ ਸੀਗੀ, ਆਪਣੇ ਜਲਾਲਾਬਾਦ, ਅਬੋਹਰ ਏਰੀਆ, ਅੰਮ੍ਰਿਤਸਰ, ਤਰਨਤਾਰਨ ਏਰੀਆ, ਆਹ ਏਰੀਆ, ਇੱਧਰ ਕੋਈ ਟ੍ਰੇਨਿੰਗ ਸੈਂਟਰ ਹੈ ਨਹੀਂ ਸੀ ਪ੍ਰਾਈਵੇਟ।
ਹੂੰ ਬਿਲਕੁਲ। ਹੂੰ
ਸਰਕਾਰੀ ਅਦਾਰੇ ਹੈਗੇ ਆ, ਪਰ ਉਹ ਸਾਲ ਦੇ ਵਿੱਚ ਬਹੁਤ ਘੱਟ ਟ੍ਰੇਨਿੰਗਾਂ ਹੁੰਦੀਆਂ।
ਹੂੰ
ਤੇ ਆਪਾਂ ਆਪਦਾ ਨਿੱਜੀ ਤਜਰਬਾ ਆਪਣੀ, ਮੇਰਾ ਬਈ ਸਪੈਸ਼ਲੀ ਮਾਰਕੀਟਿੰਗ ਦਾ, ਇਹਦੇ ਵਿੱਚ ਮੈਂ ਬਹੁਤ ਵਪਾਰ ਲਾਈਨ ਦੇ ਵਿੱਚ ਗਿਆ ਹੋਇਆ, ਕਿੱਥੇ ਬੰਦੇ ਨੂੰ ਮਾਰ ਪੈਂਦੀ ਹੈ, ਕਿੱਥੇ ਨਹੀਂ ਪੈਂਦੀ, ਉਹ ਸਾਰਾ ਮੈਂ ਇਹਨਾਂ ਨੂੰ ਦੱਸਦਾ।
ਹੂੰ ਹੂੰ
ਤੇ ਬਾਕੀ ਇਹਦੇ ਵਿੱਚ ਮੁਲਾਜ਼ਮ ਵੀਰ, ਹੋਰ ਵੀ ਅੱਡੋ ਅੱਡ ਵਰਗ ਦੇ ਬੰਦੇ, ਵਪਾਰੀ, ਸ਼ਹਿਰੀ ਤੇ ਬੀਬੀਆਂ ਭੈਣਾਂ ਬਹੁਤ ਬਈ ਆਉਂਦੀਆਂ।
ਮਤਲਬ ਪਾਰਟ ਟਾਈਮ ਵੀ ਕੰਮ ਕਰ ਸਕਦੇ ਇਹ 'ਚ।
ਬਹੁਤ ਵਧੀਆ ਬਈ ਕੰਮ ਇਹ, ਬਹੁਤ ਵਧੀਆ ਪੈਸਾ ਹੈਗਾ ਇਹਦੇ ਵਿੱਚ। ਤੁਹਾਡਾ ਦਸ ਸਾਲਾਂ ਦਾ ਬੱਚਾ ਵੀ ਇਹ ਕੰਮ ਬਈ ਸੰਭਾਲ ਸਕਦਾ।
ਹੂੰ
ਤੇ ਇਹਨੂੰ ਗਰੀਬ ਤੋਂ ਗਰੀਬ ਬੰਦਾ, ਤਗੜੇ ਤੋਂ ਤਗੜਾ ਬੰਦਾ ਪੰਜ ਹਜ਼ਾਰ ਨਾਲ ਵੀ ਸਟਾਰਟ ਕਰ ਸਕਦੇ ਆ, ਪੰਜਾਹ ਲੱਖ ਨਾਲ ਵੀ ਸਟਾਰਟ ਕਰ ਸਕਦੇ ਆ।
ਬਿਲਕੁਲ।
ਕਿੱਡਾ ਮਰਜ਼ੀ ਇਹਨੂੰ ਹਾਈ ਲੈਵਲ ਦਾ ਕਰ ਲਓ, ਲੋ ਲੈਵਲ ਦਾ ਕਰ ਲਓ, ਇਹ ਬਈ ਉੱਥੇ ਕੰਮ ਸੈੱਟ ਹੋ ਜਾਂਦਾ। ਬੱਕਰੀਆਂ ਦਾ ਇਹੋ ਜਿਹਾ ਕੰਮ ਹੈ।
ਓਕੇ।
ਬਾਕੀ ਇਹਦੀਆਂ ਮੀਂਗਣਾਂ ਤੋਂ ਲੈ ਕੇ ਦੁੱਧ, ਮਾਸ, ਸਾਰਾ ਕੁਛ ਇਹਦਾ ਬਈ ਐਡਾ ਮੰਨ ਲਓ ਅਨਮੋਲ ਚੀਜ਼ ਆ ਬਈ ਇਹ।
ਬਿਲਕੁਲ ਬਾਈ, ਬਿਲਕੁਲ। ਹੂੰ।
ਹਾਂਜੀ
ਬਾਈ, ਇਸ ਤਰ੍ਹਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਨਾਲ ਨਾਲ ਉਹਨਾਂ ਨੂੰ ਜਿਹੜੀ ਆ ਗਰਾਊਂਡ 'ਤੇ ਜਾ ਕੇ ਹੈ ਨਾ, ਫਾਰਮ ਦੇ ਵਿੱਚ ਜਾ ਕੇ ਜਾਣਕਾਰੀ ਦਿੰਦੇ ਹੋ, ਫਿਰ ਸੌਦੇ ਵੀ ਨਾਲ ਜਿਹੜਾ ਕਰਨੇ ਸਿਖਾਉਂਦੇ ਹੋ, ਕਿਹੜੇ ਪਸ਼ੂ 'ਚ ਕੀ ਨੁਕਸ ਹੈਗੇ ਆ, ਕਿਹੜੇ ਜਾਨਵਰ 'ਚ ਕੀ ਨੁਕਸ ਹੈਗਾ, ਕਿਹੜੀ ਬਿਮਾਰੀ ਹੈਗੀ, ਉਹ ਵੀ ਦੱਸ ਦਿਓ।
ਹਾਂਜੀ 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 ਹਾਂਜੀ
ਨਾਲ ਨਾਲ ਮੈਂ ਇੱਕ ਹੋਰ ਗੱਲ ਵੀ ਸੁਣੀ, ਤੁਸੀਂ ਫਾਰਮ ਕਿੱਦਾਂ ਬਣਾਉਣਾ ਤੇ ਲੋਨ ਵੀ ਜਿਹੜਾ ਫਾਰਮ ਦਾ ਕਿਵੇਂ ਪਾਸ ਹੁੰਦਾ, ਉਹ ਵੀ ਦੱਸ ਦਿਓ।
ਹਾਂ ਬਾਈ, ਕਿਉਂਕਿ ਅੱਜ ਦਾ ਬਈ ਟਾਈਮ ਹੈਗਾ, ਕਿਸੇ ਕੋਲੇ ਪੈਸਾ ਹੈ ਨਹੀਂਗਾ, ਕੰਮ ਹਰੇਕ ਕਰਨਾ ਚਾਹੁੰਦਾ, ਬਾਹਰ ਵੀ ਵਿਚਾਰੇ ਜਾਈ ਜਾਂਦੇ, ਪੈਲੀਆਂ ਗਹਿਣੇ ਰੱਖ ਕੇ ਵੇਚ ਕੇ ਜਾਈ ਜਾਂਦੇ ਹਨਾ।
ਹਾਂਜੀ। ਜੀ ਜੀ ਜੀ।
ਇਹ 'ਚ ਅਗਲਾ ਇੰਨਾ ਰਿਸਕ ਲੈ ਨਹੀਂ ਸਕਦਾ ਵੀ ਜ਼ਮੀਨ ਵੇਚ ਕੇ ਬੱਕਰੀਆਂ ਪਾਲ ਗਏ, ਹਜੇ ਬਈ ਉਨੇ ਵੀ ਲੋਕ ਕੌਨਫੀਡੈਂਸ 'ਚ ਹੈ ਨਹੀਂਗੇ।
ਜੀ
ਉਹਦੇ ਵਾਸਤੇ ਭਾਰਤ ਸਰਕਾਰ ਨੇ ਬਈ ਸਕੀਮਾਂ ਚਲਾਈਆਂ ਬਈ ਦੁੱਧ ਦਾ, ਮਾਸ ਦਾ, ਆਪਣੇ ਭੁੱਖਮਾਰੀ ਨਾ ਪਵੇ, ਆਪਣੀ ਆਬਾਦੀ ਵਧੀ ਜਾਂਦੀ ਹੈ, ਉਹਦੇ ਵਾਸਤੇ N L M, P M E G P ਯੋਜਨਾ ਹੈਗੀਆਂ ਵਧੀਆ।
ਜੀ।
ਇੱਕ 'ਚ ਪੈਂਤੀ ਪਰਸੈਂਟ, ਪੱਚੀ ਪਰਸੈਂਟ ਸਬਸਿਡੀ, ਇੱਕ 'ਚ ਪੰਜਾਹ ਪਰਸੈਂਟ ਸਬਸਿਡੀ ਹੈ।
ਹੂੰ
ਲੋਨ ਸੰਬੰਧੀ ਆਪਾਂ ਸਾਰੇ ਇਕੱਲੇ ਇਕੱਲੇ ਡਾਕੂਮੈਂਟ ਕਿੱਥੋਂ ਤਿਆਰ ਕਰਾਉਣੇ, ਕਿਵੇਂ ਕਰਾਉਣੇ ਆ, ਉਹਦੇ ਵਾਸਤੇ ਇੱਕ ਪ੍ਰਮਾਣ ਪੱਤਰ ਚਾਹੀਦਾ ਹੁੰਦਾ, ਉਹ ਵੀ ਆਪਾਂ ਟ੍ਰੇਨਿੰਗ ਤੋਂ ਬਾਅਦ ਬਈ ਦਿੰਦੇ ਹਾਂ ਸਾਰਿਆਂ ਨੂੰ।
ਹੂੰ।
ਹਾਂ ਤੇ ਹਾਂ
ਬਾਈ ਬਹੁਤ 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 ਜਿਹੜਾ ਹੈਗਾ ਵਧੀਆ ਤੁਸੀਂ ਕਰ ਰਹੇ ਹੋ ਬਾਈ, ਬਹੁਤ ਬਹੁਤ ਸ਼ੁਕਰੀਆ ਬਰਾੜ ਸਾਹਿਬ ਤੁਹਾਡਾ।
ਹਾਂਜੀ, ਧੰਨਵਾਦ ਬਈ, ਧੰਨਵਾਦ।
ਤੇ ਦੋਸਤੋ, ਤੁਸੀਂ desh malwa ਨਾਲ ਜੁੜੇ ਹੋਏ ਹੋ, ਇਸ ਤਰ੍ਹਾਂ ਦੀ ਬਹੁਤ ਵਧੀਆ ਵਧੀਆ ਜਾਣਕਾਰੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਆਉਣ ਵਾਲੇ ਸਮੇਂ 'ਚ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਧੰਨਵਾਦ।